ਦੇਖ ਲੈ, ਮੈਂ ਅੱਧਾ ਕੰਮ ਨਿਬੇੜਿਆ ਆ, ਟਿਉਂਗਰੀ ਹੁਣ ਤੱਕ ਨਹੀਂ ਉੱਠੀ ਹੈਗੀ। ਮੈਨੂੰ ਉਠਾਉਣੀ ਪਊ ਇਹ ਜਾ ਕੇ। ਮੈਂ ਦੇਖਦੀ ਆ ਨੂੰ, ਇੰਨੀ ਢੀਠ ਕੁੜੀ ਨਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕੋਈ ਜਵਾਕ ਇੰਨਾ ਢੀਠ ਦੇਖਣਾ। ਲੈ ਦੇਖ ਲੈ ਨੀ ਜੱਸੀਏ, ਨੀ ਮਾੜੀ ਮੋਟੀ ਸੰਗ ਮੰਨ ਲੈ, ਕਿੱਡਾ ਸਿਖਰ ਦੁਪਹਿਰਾ ਚੜਨ ਨੂੰ ਆਇਆ ਪਿਆ ਹੈ, ਤੂੰ ਮਾਂ ਨਾਲ ਫੋਨ ਲਈ ਬੈਠੀ ਆ।
ਲੈ ਮੰਮੀ, ਫਿਰ ਸਿਖਰ ਦੁਪਹਿਰੇ ਨੂੰ ਮੈਂ ਕੀ ਕਰਾਂ? ਉੱਤੇ ਪੱਲੀ ਪਾਇਆ ਮਾ ਸੂਰਜ ਦੇ ਮੈਂ?
ਦੇਖ ਲੈ ਕਿਵੇਂ ਪੁੱਠਾ ਹੀ ਬੋਲਦੀ ਆ, ਨੀ ਮੇਰੇ ਨਾਲ ਕੰਮ ਕਰਾ ਦੇ, ਹੈ ਮੈਂ ਇਕੱਲੀ ਔਖੀ ਹੋਈ ਜਾਨੀ ਆ।
ਕਿੰਨਾ ਕੁ ਕੰਮ ਆ ਮੰਮੀ, ਕੱਲਾ ਰੋਟੀ ਟੁੱਕ ਦਈ ਆ। ਦੱਸ ਕਿਹੜਾ ਡੰਗਰਾਂ ਨੂੰ ਪੱਠੇ ਪਾਉਣੇ ਨੇ ਉਰੇ?
ਡੰਗਰਾਂ ਨੂੰ ਪੱਠੇ ਪਾਉਣੇ ਆ ਫਿਰ ਤਾਂ ਤੂੰ ਜ਼ਰੂਰ ਪਾ ਦੇ, ਨਹੀਂ ਤੈਥੋਂ ਤਾਂ ਝਾੜੂ ਪੋਚਾ ਨਹੀਂ ਹੁੰਦਾ ਉੱਠ ਕੇ, ਉਹ ਵੀ ਮੈਂ ਕਰਾਂ।
ਮੰਮੀ, ਕੋਈ ਕੁੜੀ ਨਹੀਂ ਆਪਦੇ ਘਰੇ ਕੰਮ ਕਰਦੀ ਹੈਗੀ, ਸਿਰਫ ਇੱਕ ਕੱਲੀ ਤੂੰ ਹੀ ਆ ਜਿਹੜਾ ਮੈਨੂੰ ਇੰਨਾ ਸਤਾਉਂਦੀ ਰਹਿਨੀ ਹੈਗੀ। ਕੋਈ ਨਾ, ਬਗਾਨੇ ਘਰੇ ਜਾ ਕੇ ਮੁੜ ਕੇ ਮੈਂ ਕੰਮ ਹੀ ਕਰਿਆ ਕਰਨਾ।
ਹੋਰ ਬਗਾਨੇ ਘਰੇ ਨਹੀਂ ਲਾਂਬੇ ਦਵਾਵੇਂਗੀ ਮੈਨੂੰ ਲਾਂਬੇ, ਅਗਲਾ ਮੇਰੇ ਝਾਟੇ 'ਚ ਖੇ ਪਾਊਗਾ ਵੀ ਉਹਨੇ ਕੁਛ ਸਿੱਖਿਆ ਹੀ ਨਹੀਂ। ਤੈਨੂੰ ਨਹੀਂ ਕਿਸੇ ਨੇ ਕੁਛ ਕਹਿਣਾ।
ਕੋਈ ਤੈਨੂੰ ਲਾਂਬੇ ਨਹੀਂ ਦਵਾਉਂਦੀ ਹੈਗੀ ਕਿ ਮੈਂ ਬਸ ਮੈਂ ਆਪੇ ਕਰ ਲਿਆ ਕਰੂੰਗੀ, ਰੋਟੀਆਂ ਹੀ ਲਾਉਣੀਆਂ ਨੇ, ਹੋਰ ਕੀ ਗਾਂ ਉਹ ਮੈਥੋਂ ਹਲ ਬਹਾਉਣਗੇ।
ਹਾਂ, ਲਾਂਬਿਆਂ ਦੀ ਗੱਲ ਛੱਡ, ਨੀ ਤੂੰ ਤਾਂ ਪੰਚਾਇਤਾਂ ਬੁਲਾਏਂਗੀ ਪੰਚਾਇਤਾਂ, ਜਿਹੜੇ ਤੇਰੇ ਲੱਛਣ ਆ। ਇਹਨੂੰ ਛੱਡ ਦਿਆ ਕਰ ਕਿਸੇ ਟਾਈਮ ਫੋਨ ਜੇ ਨੂੰ, ਭੰਨ ਦੂੰ ਇਹਨੂੰ ਮੈਂ।
ਪੰਚਾਇਤਾਂ ਬੁਲਾਏਗੀ। ਮਾਂ, ਕਦੇ ਚੱਜ ਦੀ ਆਵਾਜ਼ ਨਾ ਮੂੰਹ ਚੋਂ ਕੱਢੀ ਕਦੇ ਵੀ। ਤੂੰ ਸੀਸ ਦਿੱਤੀ ਆ ਮੈਨੂੰ, ਦਰਸੀਸਾਂ ਹੀ ਦਿੱਤੀਆਂ ਨੇ ਹਮੇਸ਼ਾ।
ਮੇਰੀ ਗੱਲ ਸੁਣ ਲੈ ਭਾਈ, ਕੋਈ ਮਾਂ ਬਾਪ ਇਹੋ ਜਿਹਾ ਮਾੜਾ ਨਹੀਂ ਹੁੰਦਾ ਜਿਹੜੇ ਆਪਦੇ ਧੀ ਪੁੱਤ ਨੂੰ ਤੇਰੇ ਚੰਗੇ ਵਾਸਤੇ ਕਹਿਨੀ ਆ, ਨਹੀਂ ਗਾਹਾਂ ਤੇਰੇ ਕੰਮ ਆਉਣਗੇ ਕੰਮ।
ਕੋਈ ਗੱਲ ਨਹੀਂ ਮੰਮੀ, ਮੈਂ ਕਰ ਲੂੰਗੀ। ਸਾਰਾ ਦਿਨ ਐਵੇਂ ਮੈਨੂੰ ਸਤਾਈ ਜਾਇਆ ਕਰ, ਬਸ ਮੈਂ ਤਾਂ ਕਾਲਜ ਜਾਨੀ ਆ।
ਨਾ ਤੈਥੋਂ ਪੜ੍ਹਾਈ 'ਚ ਲੱਲਰ ਲੱਗੇ, ਨਾ ਤੈਥੋਂ ਕੰਮ 'ਚ, ਕੁਛ ਨਹੀਂ ਹੋਣਾ ਤੈਥੋਂ, ਯਾਦ ਰੱਖੀ ਮੇਰੀ ਗੱਲ ਨੂੰ ਤੂੰ। ਕਹੀ ਜੀ ਕੁੜੀ ਆ ਇਹ, ਹੈ ਕੰਜੇ ਦੀਆਂ ਧੀਆਂ ਨੇ ਅੱਜ ਕੱਲ੍ਹ ਦੀਆਂ, ਹੈ ਸਾਡੇ ਟਾਈਮ ਤੀ ਨੀ ਮਾਵਾਂ ਨੂੰ ਕੌਲੀ ਨਹੀਂ ਤੀ ਚੱਕਣ ਦਿੰਦੀਆਂ, ਉੱਠਦੀਆਂ ਨੂੰ ਸਾਰਾ ਕੰਮ ਨਿਬੇੜ ਲੈਂਦੀਆਂ ਤੀ। ਇੱਕ ਇਹ ਨੇ ਕਲ ਜੋਗਣ ਕਲਮੂਹੀ ਕਿੱਥੇ ਮੇਰੇ ਕਰਮਾਂ 'ਚ ਧਰੀ ਪਈ ਤੀ ਇਹ।
ਕਾਲਜ 'ਚ ਸਾਰੇ ਸਟੂਡੈਂਟ ਆਈ ਜਾਂਦੇ ਨੇ, ਆ ਮੇਰੇ ਵਾਲੀ ਪਤਾ ਨਹੀਂ ਕਿੱਧਰ ਰਹਿ ਗਈ। ਨਾ ਫੋਨ ਲੱਗ ਰਿਹਾ ਗਾ ਇਹਦਾ, ਨੈਟਵਰਕ ਤੋਂ ਬਾਹਰ ਹੀ ਰਹਿੰਦੀ ਸਾਰਾ ਦਿਨ।
ਕਿਵੇਂ ਆ ਕਾਲੇ?
ਮੈਂ ਵਧੀਆ, ਤੂੰ ਦੱਸ। ਆ ਪਹਿਲਾਂ ਤੂੰ ਫੋਨ ਦੱਸ ਇਹ ਤੇਰਾ ਕਿੱਥੇ ਹੈਗਾ, ਕਿਉਂਕਿ ਨੈਟਵਰਕ ਤੋਂ ਬਾਹਰ ਹੀ ਰਹਿੰਦਾ ਸਾਰਾ ਦਿਨ।
ਠੀਕ ਆ। ਹਾਂ, ਰਾਤੀ ਮੈਂ ਚਾਰਜਰ ਤੇ ਨੀ ਲਾਇਆ, ਸੌਂ ਗਈ ਸੀ ਤੇ ਸਵੇਰੇ ਉੱਠਣ ਚ ਲੇਟ ਹੋ ਗਈ, ਫਿਰ ਮੈਂ ਆਈ ਆ ਗਈ, ਘਰੇ ਪਿਆ ਫੋਨ।
ਲੈ ਘਰੇ ਪਿਆ ਗਾ ਫੋਨ, ਘੱਟੋ ਘੱਟ ਚਾਰਜ ਲਾ ਕੇ ਕੋਈ ਮੈਨੂੰ ਫੋਨ ਮੈਸੇਜ ਤਾਂ ਕਰ ਹੀ ਦਿੰਦੀ ਵੀ ਮੈਂ ਭਾਈ ਅੱਜ।
ਕੀ ਕਰਦਾ ਤੈਨੂੰ ਮੈਸੇਜ, ਬਸ ਯਾਰ ਪੁੱਛਣਾ।
ਉਹ ਤੈਂ ਮੂੰਹ ਕਾਹਤੋਂ ਬਣਾਇਆ? ਮੈਨੂੰ ਲੱਗਦਾ ਅੱਜ ਫਿਰ ਘਰੇ ਕਲੇਸ਼ ਹੋਇਆਗਾ ਨਾ ਕੋਈ।
ਤੈਨੂੰ ਪਤਾ ਤਾਂ ਹੈਗਾ, ਇੱਕੋ ਹੀ ਗੱਲ ਬਸ ਮੰਮੀ ਕੋ, ਤੂੰ ਸੰਦੇਹਾ ਨਹੀਂ ਉੱਠਦੀ, ਟਾਈਮ ਨਾਲ ਉੱਠ ਖੜਿਆ ਕਰ, ਤੂੰ ਘਰ ਦੇ ਕੰਮ ਸਿੱਖ ਲੈ, ਗਾਂਹ ਜਾ ਕੇ ਸਹੁਰੇ ਕੀ ਕਰੇਂਗੀ, ਤੂੰ ਮੇਰੇ ਝਾਟੇ ਖੇ ਪਵਾਏਂਗੀ, ਆਹੀ ਗੱਲਾਂ ਮੰਮੀ ਕੋਲ।
ਓਏ ਮੈਨੂੰ ਲੱਗਦਾ ਨਾ ਤੇਰੀ ਮੰਮੀ ਨੂੰ ਇਹ ਨਹੀਂ ਪਤਾ ਹੈਗਾ ਵੀ ਤੇਰੀ ਕਿੱਡੇ ਘਰ ਦੇ ਮੁੰਡੇ ਨਾਲ ਗੱਲਬਾਤ ਆਈ। ਤੂੰ ਮੰਮੀ ਨੂੰ ਦੱਸ ਦੇ ਵੀ ਮੈਨੂੰ ਨਹੀਂ ਲੋੜ ਹੈਗੀ ਸਹੁਰੇ ਕੰਮ ਕਰਨ ਦੀ, ਨੌਕਰ ਰੱਖੇ ਉਹਨੇ ਨੌਕਰ।
ਅੱਛਾ, ਇਹ ਗੱਲ ਕਹਿ ਕੇ ਨਾ ਮੰਮੀ ਤੋਂ ਮੈਂ ਜੁੱਤੀਆਂ ਖਾਣੀਆਂ ਨੇ, ਨਾਲੇ ਨਾ ਮੰਮੀ ਨੇ ਕਾਲਜ ਆਉਣਾ ਬੰਦ ਕਰਾ ਦੇਣਾ, ਫੇਰ ਨਾ ਕਹੀਂ।
ਉਹ ਤੈਨੂੰ ਮੈਂ ਇੱਕ ਗੱਲ ਕਹਿਣਾ, ਜਿਆਦਾ ਘਰੇ ਆਪਦੇ ਗੱਲ ਕਰ ਲੈ, ਠੀਕ ਹੈ ਨਾ, ਵਿਆਹ ਬਾਰੇ। ਨਹੀਂ ਮੇਰੇ ਅੱਗੇ ਪਿੱਛੇ ਤਾਂ 20 ਕੁੜੀਆਂ ਫਿਰਦੀਆਂ ਨੇ, 20।
ਐਵੇਂ ਕਿਸੇ ਦੀਆਂ ਲੱਤਾਂ ਨਾ ਤੜਵਾ ਦੀ ਮੇਰੇ ਤੋਂ। ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗੀ। ਨਾਲੇ ਮੇਰੀ ਮੰਮੀ ਦਾ ਸੁਭਾਅ ਨਾ ਬਹੁਤ ਗੁੱਸੇ ਵਾਲਾ, ਡਰ ਜਿਹਾ ਲੱਗਦਾ ਰਹਿੰਦਾ ਮੈਨੂੰ।
ਓਏ ਕੋਈ ਨਾ, ਇੱਕ ਵਾਰ ਤੂੰ ਗੱਲ ਤਾਂ ਕਰ ਲੈ, ਹੁਣ ਤਾਂ ਆਪੇ ਹਾਂ ਕਰ ਦੇਣੀ ਆ। ਤੂੰ ਉਹਨੂੰ ਦੱਸੀ ਵੀ ਸਾਰਾ ਕੁਛ ਆ ਉਹਦੇ ਕੋਲੇ, ਵਧੀਆ ਉਹਨੇ ਕੋਠੀ ਪਾਈ ਹੋਈ ਆ, ਵਧੀਆ ਜ਼ਮੀਨ ਜਾਇਦਾਦ ਆਈ, ਘਰੇ ਕੰਮ ਕਰਨ ਨੂੰ ਨੌਕਰ ਰੱਖੇ ਨੇ। ਕਹਿੰਦੇ ਮੰਮੀ ਮੈਂ ਤਾਂ ਸਰਦਾਰੀ ਕਰੂੰਗੀ ਉੱਥੇ।
ਕਾਲੇ, ਪਤਾ ਕੀ ਹੈਗਾ, ਮੈਨੂੰ ਨਾ ਐਵੇਂ ਆ ਕਿ ਜੇ ਪਾਪਾ ਹੁੰਦੇ ਗੱਲ ਕੁਛ ਹੋਰ ਸੀ, ਮੇਰੀ ਇਕੱਲੀ ਮਾਂ ਗੀ, ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲ ਹੋਵੇ ਮੈਨੂੰ ਡਰ ਜਿਹਾ ਲੱਗਦਾ। ਇੱਕ ਵਾਰ ਕੁਛ ਨਹੀਂ ਹੁੰਦਾ, ਹੌਲੀ ਹੌਲੀ ਮੰਮੀ ਮੰਨ ਜੂਗੀ। ਮੈਂ ਕਰਕੇ ਵੇਖ ਲੈਂਦੀ ਹਾਂ ਮੰਮੀ ਨਾਲ ਗੱਲ, ਠੀਕ ਹੈ?
ਹਾਂ, ਤੂੰ ਮੰਮੀ ਨਾਲ ਗੱਲ ਕਰ ਲਈ। ਹੁਣ ਤਾਂ ਲੈਕਚਰ ਲਾਉਣਾ ਕਿ ਆਪਾਂ ਕੰਟੀਨ 'ਚ ਬੈਠੀਏ?
ਲੈਕਚਰ ਲਾਉਣਾ, ਚੱਲ ਚੱਲੀਏ।
ਤੂੰ ਨਾ ਬੈਠੀ ਕਦੇ ਮੇਰੇ ਨਾਲ ਕੰਟੀਨ 'ਚ।
ਆਹੋ, ਸਾਰਾ ਦਿਨ ਤੇਰੇ ਨਾਲ ਹੀ ਹੁੰਦੀ ਆ ਕੰਟੀਨ 'ਚ, ਆ ਚੱਲੀਏ।
ਤੂੰ ਆਹ ਲੈਕਚਰ ਲਾ ਕੇ ਨਾ ਕੰਟੀਨ 'ਚ ਆ ਜੀ ਮੇਰੇ ਕੋਲ, ਮੈਂ ਨਹੀਂ ਲਾਉਂਦਾ ਹੈਗਾ ਲੈਕਚਰ, ਮੈਨੇ ਆਪਦੇ ਦੋਸਤਾਂ ਕੋਲੇ ਬਹਿਣਾ।
ਕਮਾਲ ਹੈ, ਤੂੰ ਪੈਸੇ ਕਾਹਦੇ ਵਾਸਤੇ ਬਰਬਾਦ ਕਰਦਾ ਹੈ ਫਿਰ?
ਉਹ ਬਥੇਰੇ ਪੈਸੇ ਨੇਗੇ ਯਾਰ, ਫੇਰ ਕੀ ਹੁੰਦਾ ਗਾ, ਆ ਕਰ ਲੈਂਦੇ ਆ ਐਜ ਮਸਤੀਆਂ ਆਈਆਂ, ਉਹ ਆਈ ਤਾਂ 2 ਸਾਲ ਹੁੰਦੇ ਨੇਗੇ।
ਜੇ ਇੰਨੇ ਪੈਸੇ ਨੇ ਨਾ, ਦੋ ਚਾਰ ਗਰੀਬਾਂ ਨੂੰ ਦੇ ਦੇ।
ਉਹ ਚੱਲ ਚੰਗਾ, ਐਵੇਂ ਮੱਚ ਜੇ ਨਾ ਹੁਣ, ਆ ਜਾ ਤੇਰੇ ਨਾਲ ਹੀ ਲੈਕਚਰ ਲਾ ਕੇ ਆਊਂ।
ਚੱਲ।
ਕਿਉਂ ਕਾਲੇ, ਕੀ ਬਣਦਾ ਫਿਰ?
ਕੁਛ ਨਹੀਂ ਬਈ, ਬਸ ਆ ਹੁਣ ਤਾਂ ਵਿਆਹ ਦੀ ਤਿਆਰੀ ਕਰਦੇ ਆ।
ਵਿਆਹ ਦੀ ਤਿਆਰੀ? ਉਹ ਮੈਂ ਤਾਂ ਤੈਨੂੰ ਐਂ ਕਹਿਣਾ ਗਾ, ਜਲਦੀ ਕਰ ਲਾ। ਜੇ ਉਹਨੂੰ ਤੇਰੇ ਬਾਰੇ ਪਤਾ ਲੱਗ ਗਿਆ ਫਿਰ ਤੈਨੂੰ ਪਤਾ ਤੇਰੇ ਨਾਲ ਕੀ ਬਣਨੀ ਆ।
ਕੋਈ ਮੈਂ ਤਾਂ ਆਪ ਯਾਰ, ਮੈਨੂੰ ਐਂ ਆ ਪਹਿਲੀ ਪਹਿਲੀ ਵਿਆਹ ਹੋ ਜੇ, ਉਹਨੂੰ ਕੁਝ ਪਤਾ ਨਾ ਲੱਗੇ, ਨਹੀਂ ਤਾਂ ਯਾਰ ਉਹਨੇ ਮੇਰੇ ਨਾਲ ਵਿਆਹ ਵੀ ਨਹੀਂ ਕਰਵਾਉਣਾ ਹੈਗਾ ਫਿਰ।
ਹੁਣ ਤੂੰ ਉਹਦੇ ਨਾਲ ਗੱਲ ਕਰੀ ਕਿ ਨਾ?
ਉਹ ਗੱਲ ਮੈਂ ਅੱਜ ਕਰਕੇ ਆਇਆ, ਮੈਂ ਤਾਂ ਉਹਨਾਂ ਨਿਮੇੜ ਕੇ ਆਇਆਗਾ ਵੀ ਯਾਰ ਆਪਦੀ ਮਾਂ ਨਾਲ ਗੱਲ ਕਰ ਲਾ।
ਫੇਰ
ਮੈਂ ਤਾਂ ਉਹਨੂੰ ਐਂ ਵੀ ਕਹਿਤਾ ਵੀ ਮੇਰੇ ਮਗਰ ਤਾਂ 10 12 ਕੁੜੀਆਂ ਫਿਰਦੀਆਂ ਨੇ ਹੋਰ।
ਆਹ ਤਾਂ ਤੈਂ ਵਧੀਆ ਕੀਤਾ। ਤੈਨੂੰ ਕੀ ਲੱਗਦਾ ਉਹ ਘਰੇ ਗੱਲ ਕਰੂਗੀ?
ਉਹ ਘਰੇ ਤਾਂ ਗੱਲ ਕਰੂਗੀ, ਐਂ ਕਹਿਣਾ ਮੈਂ ਕਈ ਵਾਰ ਤੈਨੂੰ ਪੁੱਛੇ ਪਾਛੇ ਨਾ ਕੁਛ ਦੱਸ ਦੁੱਸ ਨਾ ਦੀ।
ਓਹੋ, ਜੇ ਇਹ ਗੱਲ ਹੁੰਦੀ ਨਾ ਉਹਨੂੰ ਕਦੋਂ ਦਾ ਦੱਸ ਦਿੰਦਾ, ਇੰਨਾ ਵੀ ਪਾਗਲ ਨਹੀਂ ਹੈਗਾ, ਤੈਨੂੰ ਪਤਾ ਤਾਂ ਹੈਗਾ ਮੇਰੇ ਬਾਰੇ।
ਓਏ ਉਹ ਤਾਂ ਮੈਨੂੰ ਪਤਾ, ਐਂ ਤਾਂ ਤੂੰ ਜਿਗਰੀ ਯਾਰ ਆ ਮੇਰਾ, ਮੇਰਾ ਯਾਰ ਨਹੀਂ ਮੇਰਾ ਭਰਾ ਹੀ ਆ।
ਹਾਂ, ਉਹ ਤਾਂਹੀਓ ਮੈਂ ਤੈਨੂੰ ਕਹਿੰਦਾ ਗਾ ਵੀ ਉਹਨੂੰ ਇਹ ਤੋਂ ਕੋਈ ਵੀ ਗੱਲ ਪਤਾ ਲੱਗਣ ਤੋਂ ਪਹਿਲਾਂ ਵਿਆਹ ਕਰਾ ਲਾ, ਕਿਉਂਕਿ ਤੈਨੂੰ ਪਤਾ ਹੀ ਆ ਬਈ ਪਿੰਡ ਦੇ ਲੋਕਾਂ ਦਾ।
ਉਹ ਬਸ
ਜੇ ਕਿਸੇ 'ਚ ਗੱਲ ਪਤਾ ਲੱਗ ਗਈ ਨਾ ਪਿੰਡ 'ਚ, ਕਿਸੇ ਨੇ ਇਹੋ ਜਿਹੀ ਭਾਨੀ ਮਾਰਨੀ ਆ, ਤੈਨੂੰ ਪਤਾ ਫਿਰ ਕੀ ਬਣਦਾ ਗਾ।
ਖੜ ਤੂੰ ਥੋੜਾ ਜਿਹਾ ਟਾਈਮ ਆ, ਵਿਆਹ ਤਾਂ ਹੋਇਆ ਲੈ।
ਚੱਲ ਐਂ ਕਹਿੰਦਾ, ਜਲਦੀ ਫਿਰ ਦੱਸੀ ਫਿਰ ਮੈਨੂੰ ਚੰਗਾ, ਮੈਂ ਹੁਣ ਚੱਲਦਾ ਗਾ।
ਚੱਲ ਉਹ ਚਾਹ ਪਾਣੀ।
ਉਹ ਚਾਹ ਨੂੰ ਕੋਈ ਗੱਲ ਨਹੀਂ, ਮੈਂ ਤਾਂ ਇਸੀ ਵਾਸਤੇ ਆਇਆ ਸੀ ਕਿਉਂਕਿ ਮੇਰਾ ਵੀ ਜੀਅ ਕਰਦਾ ਵੀ ਆਪਣੇ ਯਾਰ ਦਾ ਵਿਆਹ ਦੇਖਾਂ।
ਚੱਲ ਠੀਕ ਹੈ, ਚੰਗਾ।
ਚੱਲ ਠੀਕ ਆ, ਮੈਂ ਚੱਲਦਾ, ਦੱਸੀ ਫਿਰ ਮੈਨੂੰ।
ਓਕੇ।
ਮਾਂ, ਕੀ ਕਰੀ ਜਾਨੀ ਆ ਤੂੰ?
ਕੁੜੇ, ਤੇਰੇ ਅੱਖਾਂ ਨੇ ਕਿ ਟਿੱਚ ਬਾਟਣ ਨੇ? ਨਾ ਤੈਨੂੰ ਦੀਂਦਾ ਨਹੀਂ, ਲਸਣ ਸਮਾਰੀ ਜਾਨੀ ਆ।
ਮਾਂ, ਮੈਂ ਤੈਨੂੰ ਇੰਨੇ ਪਿਆਰ ਨਾਲ ਪੁੱਛਿਆ, ਤੂੰ ਜਦੋਂ ਵੀ ਬੋਲਦੀ ਆ ਮੈਨੂੰ ਆਈਂ ਬੋਲਦੀ ਆਂਗੀ। ਚੱਲ ਛੱਡ। ਮਾਂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਬੋਲ ਭਾਈ, ਕੀ ਗੱਲ ਕਰਨੀ ਆ?
ਮਾਂ, ਮੇਰੇ ਨਾਲ ਨਾ ਇੱਕ ਮੁੰਡਾ ਪੜ੍ਹਦਾ ਹੈ ਕਾਲਜ 'ਚ, ਤੈਨੂੰ ਪਤਾ ਹੈ ਇੰਨੇ ਅਮੀਰ ਪਰਿਵਾਰ ਦਾ ਮੁੰਡਾ ਹੈ, ਇੰਨੇ ਪੈਸੇ ਨੇ ਉਹਦੇ ਕੋਲੇ, ਬਾਹਲਾ ਹੀ ਸੋਹਣਾ ਮੁੰਡਾ ਹੈ।
ਅੱਛਾ, ਸੋਹਣਾ ਵੀ ਆ, ਅਮੀਰ ਵੀ ਆ। ਨਹੀਂ ਫਿਰ ਤੈਨੂੰ ਕੀ ਹੋਵੇ ਫਿਰ ਭਾਈ, ਅਗਲਾ ਆਪਦੇ ਘਰੇ ਆ।
ਨਹੀਂ ਮਾਂ, ਮੈਂ ਕਹਿੰਦੀ ਆ ਤੈਨੂੰ, ਕਦੇ ਕੋਈ ਗੱਡੀ ਲੈ ਕੇ ਆਉਂਦਾ, ਕਦੇ ਕੋਈ ਗੱਡੀ ਲੈ ਕੇ ਆਉਂਦਾ, ਕਦੇ ਬੁਲਟ ਲੈ ਕੇ ਆਉਂਦਾ। ਮਾਂ, ਸਾਰੇ ਕਾਲਜ 'ਚੋਂ ਅਮੀਰ ਮੁੰਡਾ ਹੈ।
ਫਿਰ ਮੈਂ ਕੀ ਕਰਾਂ?
ਮਾਂ, ਤੈਨੂੰ ਪਤਾ ਹੈ ਉਹਦੇ ਤਾਂ ਨਾ ਵਿਚਾਰੇ ਦੇ ਮਾਂ ਪਿਓ ਵੀ ਨਹੀਂ ਹੈਗੇ, ਨਾ ਕੋਈ ਭੈਣ ਭਰਾ ਹੈ, ਇਕੱਲਾ ਹੀ ਆ। ਬਚਪਨ 'ਚ ਨਾ ਉਹਦੇ ਮਾਂ ਪਿਓ ਦੀ ਡੈਥ ਹੋ ਗਈ ਸੀ।
ਫਿਰ ਤਾਂ ਪੁੱਤ ਬਾਹਲੀ ਮਾੜੀ ਗੱਲ ਆ, ਜੇ ਵਿਚਾਰੇ ਦੇ ਮਾਂ-ਬਾਪ ਵੀ ਨਹੀਂ, ਕੋਈ ਵੀ ਨਹੀਂ ਹੈਗਾ, ਦੱਸ ਹੈ। ਰੱਬ ਵੀ ਕਦੇ ਕਦੇ ਤਾਂ ਬਾਹਲੀ ਮਾੜੀ ਕਰ ਦਿੰਦਾ। ਚੱਲ ਕੋਈ ਨਾ, ਤੂੰ ਨਾ ਬਾਹਲਾ ਸੋਚ, ਰੋਟੀ ਪਾਣੀ ਖਾ ਲਾ ਉੱਠ ਕੇ।
ਮਾਂ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਉਹ ਮੁੰਡੇ ਨੂੰ ਨਾ ਕਾਫੀ ਟਾਈਮ ਤੋਂ ਜਾਣਦੀ ਹਾਂ ਅਤੇ ਮੈਨੂੰ ਉਹ ਵਧੀਆ ਵੀ ਲੱਗਦਾ, ਪਸੰਦ ਕਰਦੀ ਹਾਂ ਮੈਂ ਉਹਨੂੰ।
ਨਹੀਂ ਤੈਨੂੰ ਪਤਾ ਵੀ ਆ ਤੂੰ ਕੀ ਭੌਂਕੀ ਜਾਨੀ ਆ?
ਮਾਂ, ਮੈਨੂੰ ਚੰਗੀ ਤਰ੍ਹਾਂ ਪਤਾ, ਮੈਂ ਆਪਣੀ ਸੁੱਝ ਬੁੱਝ ਨਾਲ ਬੋਲ ਰਹੀ ਹਾਂ। ਮਾਂ, ਮੈਂ ਨਾ ਉਹਨੂੰ ਪਿਆਰ ਕਰਦੀ ਹਾਂ।
ਨਹੀਂ ਤੂੰ ਬਕਵਾਸ ਨਾ ਕਰ ਮੇਰੇ ਮੂਹਰੇ, ਮੂੰਹ ਤੋੜ ਦੂੰ, ਕਿਵੇਂ ਭੌਂਕਦੀ ਹੈਗੀ।
ਮੰਮੀ, ਤੁਸੀਂ ਐਂ ਕਾਹਤੋਂ ਬੋਲਦੇ ਆ? ਨਾਲੇ ਜੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਨਾ ਕਰੂੰਗੀ ਤਾਂ ਹੋਰ ਕਰੂੰਗੀ ਕਿਹਦੇ ਨਾਲ, ਇਹ ਦੱਸੋ ਮੈਨੂੰ। ਬਸ ਮੈਨੂੰ ਨਹੀਂ ਪਤਾ ਮਾਂ, ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ ਹੈ।
ਕੋਈ ਚੱਜ ਦੀ ਗੱਲ ਕਰ ਮੇਰੇ ਮੂਹਰੇ ਜੇ ਕਰਨੀ ਆ। ਕੰਮ ਤਾਂ ਤੈਨੂੰ ਆਉਂਦਾ ਨਹੀਂ ਕਰਦਾ ਕਰਨਾ, ਆਹ ਲੱਛਣ ਕਰਦੀ ਆ ਤੂੰ ਹੈ।
ਮਾਂ, ਕੰਮ ਸਿੱਖ ਕੇ ਕਰਨਾ ਵੀ ਕੀ ਹੈ, ਉਹਨਾਂ ਦੇ ਤਾਂ ਨੌਕਰ ਚੋਕਰ ਲੱਗੇ ਹੋਏ ਨੇ, ਮੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ। ਹੁਣੇ ਮੈਨੂੰ ਕਿਹਾ ਹੈ ਬਈ ਬਸ ਆਪਣਾ ਵਿਆਹ ਹੋ ਜੇ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਨੀ ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ। ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ 9 ਮਹੀਨੇ ਆਪਦੇ ਪੇਟ 'ਚ ਰੱਖਿਆ, ਤੈਨੂੰ ਦੁਨੀਆ ਦਿਖਾਈ ਨਹੀਂ, ਤੈਨੂੰ ਜੱਗ ਦਿਖਾਇਆ, ਮੇਰੀ ਤਾਂ ਤੈਨੂੰ ਹੈ ਨਹੀਂ, ਉਹਦੀ ਹੋ ਗਈ ਸੱਤ ਬਗਾਨੇ ਦੀ, ਉਹ ਕੱਲਾ ਗਾ।
ਮੈਂ ਤੈਥੋਂ ਪਰਮਿਸ਼ਨ ਮੰਗੀ ਹੈ, ਮੈਂ ਜੇ ਆਪਣੀ ਮਰਜ਼ੀ ਕਰਨੀ ਹੁੰਦੀ ਨਾ ਮੈਂ ਕਦੋਂ ਦੀ ਕਰ ਲੈਂਦੀ, ਤੇ ਤੂੰ ਫੇਰ ਵੀ ਮੈਨੂੰ ਐਂ ਬੋਲਦੀ ਐ।
ਜੇ ਮੈਂ ਨਾ ਕਰਦਾ ਫੇਰ? ਨਾਲੇ ਪਿਆਰ ਦੇ ਨਾ ਦੋ ਸ਼ਬਦ ਕਹਿਣੇ ਸੌਖੇ ਨੇ, ਇਹ ਤੇ ਪੂਰ ਉਤਰਨਾ ਬਹੁਤ ਔਖਾ। ਕੀ ਜਾਣਦੇ ਹੋ ਤੁਸੀਂ ਇਹਦੇ ਬਾਰੇ?
ਜੇ ਤੂੰ ਨਾ ਕਹਿਤੀ ਨਾ, ਫਿਰ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਣਾ। ਹੁਣ ਤਾਂ ਮੈਂ ਤੈਨੂੰ ਪੁੱਛਿਆ ਹੀ ਐ।
ਸ਼ਰਮ ਕਰ ਲੈ ਮਾੜੀ ਮੋਟੀ, ਕਿਹਦੇ ਨਾਲ ਗੱਲ ਕਰਦੀ ਆ? ਨਹੀਂ ਮੈਂ ਤੇਰੀ ਮਾਂ ਗੀ, ਤੇਰੇ ਲਈ ਸਭ ਕੁਝ ਕੀਤਾ ਮੈਂ, ਅੱਜ ਤੂੰ ਬਗਾਨੇ ਮੁੰਡੇ ਪਿੱਛੇ ਮੈਨੂੰ ਛੱਡਣ ਤੇ ਤੁਲੀ ਪਈਆਂ।
ਮਾਂ, ਜੇ ਮੈਂ ਤੈਨੂੰ ਛੱਡਣਾ ਹੀ ਹੁੰਦਾ ਨਾ, ਮੈਂ ਤੈਨੂੰ ਕਦੇ ਨਹੀਂ ਸੀ ਦੱਸਦੀ। ਦੇਖ ਮਾਂ, ਜਿੱਥੇ ਤੁਸੀਂ ਮੇਰਾ ਵਿਆਹ ਕਰੋਗੇ, ਇਹੀ ਚਾਹੁੰਦੇ ਹੋ ਨਾ ਤੁਸੀਂ ਵੀ ਮੁੰਡਾ ਵਧੀਆ ਹੋਵੇ, ਘਰ-ਬਾਰ ਵਧੀਆ ਹੋਵੇ, ਉਹਦੇ ਕੋਲ ਸਾਰਾ ਕੁਝ ਹੈਗਾ ਮਾਂ।
ਉਹਦਾ ਕੋਈ ਅੱਗਾ ਪਿੱਛਾ, ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਹੈਗਾ ਕੋਈ ਉਹਦਾ?
ਮਾਂ, ਜਦੋਂ ਪਰਮਾਤਮਾ ਨੇ ਉਹਦੇ ਕੋਲੋਂ ਉਹਦੇ ਮਾਂ-ਪਿਓ ਨੂੰ ਹੀ ਖੋਲਿਆ ਤਾਂ ਰਿਸ਼ਤੇਦਾਰ ਕੌਣ ਆ ਕਿਸੇ ਦਾ? ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿੱਦਾਂ ਦੀ ਡੈਡੀ ਦੀ ਡੈਥ ਹੋਈ ਆ, ਆਪਣੇ ਕੌਣ ਆਇਆ? ਕਿੱਥੇ ਨੇ ਚਾਚੇ ਤਾਏ, ਕਿੱਥੇ ਨੇ ਮਾਮੇ?
ਤੇਰੇ ਕੋਲ ਮੈਂ ਤਾਂ ਹੈਗੀ ਸੀ, ਅੱਜ ਤੂੰ ਉਹਦੀ ਹੋ ਗਈ ਹੈ।
ਮਾਂ, ਉਹਦੇ 'ਚ ਉਹਦਾ ਕੀ ਕਸੂਰ ਆ ਜੇ ਰੱਬ ਨੇ ਹੀ ਉਹਦੇ ਨਾਲ ਐਂ ਕਰਤੀ? ਮੈਂ ਬਸ ਤੈਨੂੰ ਕਹਿ ਤਾ, ਮੈਂ ਵਿਆਹ ਕਰਾਉਂਗੀ ਤਾਂ ਉਸੇ ਨਾਲ ਹੀ ਕਰਾਉਂਗੀ। ਨਾਲੇ ਤੈਨੂੰ ਤੇਰੀ ਧੀ ਤੇ ਭਰੋਸਾ ਨਹੀਂ ਹੈਗਾ?
ਤੇਰੇ ਤੇ ਤਾਂ ਭਰੋਸਾ, ਪਰ ਤੇਰੇ ਪਾਗਲਪਨ ਤੇ ਨਹੀਂ।
ਪਰ ਮਾਂ।
ਬਸ ਕਰ ਜਾ, ਮਾਂ ਦੇ ਦਰ ਨੂੰ ਠੋਕਰ ਮਾਰ ਕੇ ਜਾਏਂਗੀ ਨਾ, ਦੁੱਖ ਪਾਏਂਗੀ। ਮੇਰਾ ਬੋਲ ਯਾਦ ਰੱਖੀ ਤੂੰ।
ਹੁਣ ਮੈਂ ਕੀ ਕਰਾਂ? ਮੈਂ ਤਾਂ ਵਿਚਾਲੇ ਫਸ ਗਈ ਆ। ਉਸੇ ਨਾਲ ਗੱਲ ਕਰਕੇ ਵੇਖਦੀ ਆ। ਆ ਗਿਆ ਤੂੰ?
ਹੋਇਆ, ਆ ਗਿਆ। ਦੱਸ ਕੀ ਗੱਲ ਕਰਨੀ ਆ ਤੈਂ?
ਮੈਂ ਮੰਮੀ ਨਾਲ ਗੱਲ ਕੀਤੀ ਸੀ ਆਪਣੇ ਵਿਆਹ ਬਾਰੇ।
ਉਹ ਕਰ ਲਈ ਫਿਰ ਤੈਂ ਮੰਮੀ ਨਾਲ ਗੱਲ? ਕੀ ਕਹਿੰਦੀ ਆ ਫਿਰ ਤੇਰੀ ਮੰਮੀ, ਮੰਨ ਗਈ ਵਿਆਹ ਨੂੰ?
ਨਹੀਂ।
ਨਹੀਂ? ਫਿਰ ਤੈਂ ਮੈਨੂੰ ਕੀ ਕਰਨ ਬੁਲਾਇਆ ਜੇ ਮੰਨੀ ਨਹੀਂ ਹੈਗੀ ਉਹ?
ਨਹੀਂ, ਮੇਰਾ ਮਤਲਬ ਹੈ ਮੰਮੀ ਕਹਿੰਦੀ ਆ ਵੀ ਮੈਂ ਤੇਰੇ ਪਰਿਵਾਰ ਨੂੰ ਮਿਲਣਾ ਹੈ।
ਮੇਰੇ ਪਰਿਵਾਰ ਨੂੰ? ਪਰ ਤੂੰ ਦੱਸਿਆ ਨਹੀਂ ਹੈਗਾ?
ਹਾਂ। ਮੈਂ ਸਾਰਾ ਕੁਝ ਦੱਸਿਆ ਮੰਮੀ ਨੂੰ, ਪਰ ਮੰਮੀ ਨੇ ਕਿਹਾ ਤੇਰਾ ਕੋਈ ਰਿਸ਼ਤੇਦਾਰ ਹੋਣਾ, ਕੋਈ ਚਾਚਾ, ਕੋਈ ਤਾਇਆ, ਕੋਈ ਨਾ ਕੋਈ ਤਾਂ ਹੋਣਾ ਨਾ, ਤੂੰ ਮੇਰੇ ਘਰੇ ਭੇਜ ਦੇ ਉਹਨੂੰ, ਆਪਣੇ ਵਿਆਹ ਬਾਰੇ ਨਾ ਮੰਮੀ ਨਾਲ ਗੱਲ ਕਰ ਲੈਣਗੇ।
ਜੱਸੀ, ਕੌਣ ਖੜਦਾ ਹੁੰਦਾ ਯਾਰ ਕਿਸੇ ਨਾਲ? ਤੈਨੂੰ ਪਤਾ ਤਾਂ ਹੈਗਾ, ਸਭ ਮਤਲਬ ਵੇਲੇ ਨੇ ਯਾਰ। ਮੰਮੀ ਡੈਡੀ ਦੀ ਮੌਤ ਤੋਂ ਬਾਅਦ ਤਾਂ ਕੋਈ ਨਹੀਂ ਆ ਕੇ ਖੜਿਆ। ਚਾਚੇ ਆਪਦੇ ਰਾਹ ਹੋ ਗਏ ਤੇ ਮਾਮੇ ਆਪਦੇ ਰਾਹ ਹੋ ਗਏ।
ਪਰ ਕੋਈ ਨਾ ਕੋਈ ਤਾਂ ਹੋਊਗਾ ਨਾ ਜਿਹਦੇ ਨਾਲ ਤੂੰ ਵਰਤਦਾ।
ਉਹ ਬਸ ਇੱਕ ਮੇਰਾ ਦੋਸਤ ਹੈਗਾ, ਹੋਰ ਤਾਂ ਕੋਈ ਨਹੀਂ ਹੈਗਾ।
ਫਿਰ ਉਹਨੂੰ ਕਹਿ ਦੇ ਨਾ ਮੇਰੀ ਮੰਮੀ ਨਾਲ ਗੱਲ ਕਰ ਲੂਗਾ, ਬਸ ਇੱਕ ਵਾਰ ਉਹਨੂੰ ਮਿਲ ਲੂਗਾ।
ਉਹ ਯਾਰ, ਮੈਨੂੰ ਤਾਂ ਐਂ ਸੀਗਾ ਵੀ ਤੂੰ ਯਾਰ ਇੱਥੇ ਆ ਕੇ ਮੇਰੇ ਨਾਲ ਖੜੇਂਗੀ, ਪਰ ਤੂੰ ਵੀ ਯਾਰ ਆਪਦੀ ਮਾਂ ਦੇ ਮਗਰ ਲੱਗ ਗਈ।
ਤੂੰ ਕਿਹੋ ਜਿਹੀਆਂ ਗੱਲਾਂ ਕਰਦਾਂਗਾ? ਮੈਂ ਤੇਰੇ ਨਾਲ ਹੀ ਤਾਂ ਖੜੀ ਆ।
ਉਹ ਨਹੀਂ ਯਾਰ, ਤੂੰ ਮੇਰੇ ਨਾਲ ਨਹੀਂ ਹੈਗੀ।
ਨਹੀਂ ਨਹੀਂ ਕਾਲੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੈਨੂੰ ਮੈਂ ਕਿਵੇਂ ਸਾਬਤ ਕਰਾਂ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਤੇਰੇ ਨਾਲ ਖੜੀ ਹਾਂ।
ਜੇ ਤੇ ਸਾਬਤ ਕਰਨਾ ਤਾਂ ਇੱਕ ਤਰੀਕਾ ਗਾ।
ਕੀ ਤਰੀਕਾ ਹੈ?
ਮੇਰੇ ਨਾਲ ਚੱਲ, ਆਪਾਂ ਕੋਰਟ ਮੈਰਿਜ ਕਰਾਉਣੀ ਆ।
Court marriage? ਨਹੀਂ ਨਹੀਂ ਕਾਲੇ, ਮੈਂ ਕੋਰਟ ਮੈਰਿਜ ਨਹੀਂ ਕਰਾ ਸਕਦੀ, ਮੇਰੀ ਮਾਂ ਦੀ ਬਹੁਤ ਬਦਨਾਮੀ ਹੋ ਜੂਗੀ। ਮੈਂ ਨਹੀਂ ਕੋਰਟ ਮੈਰਿਜ ਕਰਾਉਂਦੀ।
ਕਿਉਂ, ਛੱਡ ਗਈ ਨਾ ਪੈਰ, ਹਟ ਗਈ ਨਾ ਪਿੱਛੇ ਨੂੰ?
ਕਾਲੇ, ਤੈਨੂੰ ਚੰਗੀ ਤਰ੍ਹਾਂ ਪਤਾ, ਕੋਈ ਹੋਰ ਹੱਲ ਲੱਭ ਲੈ, ਜ਼ਰੂਰੀ ਥੋੜੋ ਆ। ਮੈਂ ਨਹੀਂ ਵਿਆਹ ਕਰਾਉਣਾ।
ਹੋਰ ਮੇਰੇ ਕੋਲ ਕੋਈ ਹੱਲ ਨਹੀਂਗਾ। ਜਿਹੜਾ ਮੇਰੇ ਨਾਲ ਰਹਿਣਾ ਤਾਂ ਚੱਲ ਮੇਰੇ ਨਾਲ, ਨਹੀਂ ਮੈਂ ਆਪਦੇ ਰਾਹ ਜਾਨਾ, ਤੂੰ ਆਪਦੇ ਰਾਹ ਜਾ।
ਨਹੀਂ ਕਾਲੇ।
ਇੱਕ ਮਿੰਟ, ਇੱਕ ਮਿੰਟ ਰੁਕੇ ਮਾੜਾ ਜਿਹਾ।
ਹਾਂਜੀ।
ਮੈਂ ਨਾ ਉਰੇ ਕਾਲੇ ਕੇ ਘਰੇ ਜਾਣਾ।
ਕਾਲੇ ਕੇ ਜੀ? ਕਾਲਾ ਕਿਹੜਾ?
ਕਾਲਾ, ਉਹਦੇ ਪਿਓ ਦਾ ਨਾਂ ਸੁਖਦੇਵ ਦਾ ਮੁੰਡਾ।
ਸੁਖਦੇਵ, ਸੁਖਦੇਵ।
ਖਾਸੀ ਜ਼ਮੀਨ ਆ ਉਹਨਾਂ ਦੇ ਤੇ ਗੱਡੀਆਂ ਗੁੱਡੀਆਂ ਨੇ, ਆਪਦਾ ਕਾਫੀ ਤਕੜਾ ਕੰਮ ਆ ਉਹਨਾਂ ਦਾ।
ਅੱਛਾ ਅੱਛਾ, ਸਮਝ ਗਿਆ ਮੈਂ। ਤੁਸੀਂ ਐਂ ਕਰੋ ਜੀ, ਅੱਗੇ ਲੰਘ ਜਾਓ, ਮੋੜ ਤੋਂ ਉਹਨਾਂ ਦੀ ਕੋਠੀ ਹੋਊ ਹਰੇ ਗੇਟ ਵਾਲੀ।
ਅੱਛਾ।
ਹਾਂਜੀ।
ਉਹਨਾਂ ਦੀ ਕੋਠੀ ਆ?
ਹਾਂ, ਉਹਨਾਂ ਦੀ ਕੋਠੀ ਹੈ ਜੀ ਉਹ।
ਕੋਠੀ ਹੈਗੀ ਵੀ ਆ ਉਹਨਾਂ ਦੇ?
ਹਾਂਜੀ ਹਾਂਜੀ।
ਅੱਛਾ, ਠੀਕ ਆ ਬਾਈ, ਧੰਨਵਾਦ ਬਹੁਤ।
ਠੀਕ ਹੈ, ਕੋਈ ਗੱਲ ਨਹੀਂ।
ਠੀਕ ਆ।
ਠੀਕ ਹੈ। ਇਹ ਕੌਣ ਤੇ ਕਾਲੇ ਦੀ ਕੋਠੀ, ਗੱਡੀਆਂ, ਕਾਰਾਂ। ਨਾਲੇ ਕਾਲਾ ਤਾਂ ਸਿਰੇ ਦਾ ਮਲੰਗਾ, ਉਹਦੇ ਕੋਲ ਕੀ ਆ? ਕਿਤੇ ਭੇਤ ਤਾਂ ਨਹੀਂ ਲੈਣਾ ਸੀ ਕੋਈ। ਚਲ ਆਪਾਂ ਤਾਂ ਉਹਦੇ ਘਰੇ ਭੇਜਤੀ, ਬਾਕੀ ਦੇਖਦੇ ਕੀ ਬਣਦਾ।
ਕਿਉਂ ਜੱਸੀ, ਘਰ ਪਸੰਦ ਆਇਆ ਤੈਨੂੰ?
ਹਾਂਜੀ, ਬਹੁਤ ਸੋਹਣਾ ਘਰ।
ਓਏ ਆਹ ਕੋਠੀ ਨਾ ਮੈਂ ਤੇਰੇ ਵਾਸਤੇ ਪਾ ਕੇ ਰੱਖੀ ਹੋਈ ਸੀ।
ਸਾਰਾ ਕੁਝ ਬਹੁਤ ਵਧੀਆ ਜੀ, ਬਸ ਮੈਨੂੰ ਤਾਂ ਹੁਣ ਇੱਕੋ ਹੀ ਗੱਲ ਦੀ ਟੈਨਸ਼ਨ ਹੋਈ ਪਈ ਆ।
ਓਏ ਹੁਣ ਤੈਨੂੰ ਕਾਹਦੀ ਫਿਕਰ ਹੋ ਰਹੀ ਆ? ਦੇਖ, ਆਪਣਾ ਵਧੀਆ ਵਿਆਹ ਹੋ ਗਿਆ, ਉਹ ਵਧੀਆ ਤੂੰ ਘਰ ਚ ਆ ਗਈ, ਕਾਹਦੀ ਫਿਕਰ ਆ ਤੈਨੂੰ?
ਜਦੋਂ ਵਿਆਹ ਬਾਰੇ ਮਾਂ ਨੂੰ ਪਤਾ ਲੱਗੂਗਾ, ਪਤਾ ਨਹੀਂ ਕੀ ਹੋਊਗਾ, ਪਤਾ ਨਹੀਂ ਉਹ ਕਦੇ ਮੇਰੇ ਨਾਲ ਬੋਲਣ ਲੱਗੂਗੀ ਵੀ ਕਿ ਨਹੀਂ।
ਓਏ ਮਾਂ ਵੀ ਆਪੀ ਵਰਤਣ ਲੱਗ ਜੂਗੀ, ਤੂੰ ਹੀ ਨਾ ਟੈਨਸ਼ਨ ਲੈ। ਨਾਲੇ ਕੱਲੀ ਕੱਲੀ ਆ ਤੂੰ ਧੀ ਆਂਗੀ, ਓਏ ਹੋਰ ਉਹਨੂੰ ਦੇਖਣ ਨੂੰ ਕੌਣ ਆ?
ਪਰ ਤੈਨੂੰ ਨਹੀਂ ਪਤਾ, ਮੇਰੀ ਮਾਂ ਦਾ ਨੇਚਰ ਬਹੁਤ ਸਖਤ ਆ। ਉਹਨੇ ਮੈਨੂੰ ਕਿਹਾ ਸੀ, ਜੇ ਤੂੰ ਇਹੋ ਜਿਹਾ ਕਦਮ ਚੱਕਿਆ, ਮੈਂ ਤੈਨੂੰ ਕਦੇ ਆਪਣੇ ਮੱਥੇ ਵੀ ਨਹੀਂ ਲਾਉਣਾ। ਪਤਾ ਨਹੀਂ ਕੀ ਹੋਊਗਾ ਹੁਣ, ਮੈਨੂੰ ਤਾਂ ਹਲੇ ਡਰ ਹੀ ਲੱਗੀ ਜਾਂਦਾ। ਮਾਂ ਨੂੰ ਫਿਕਰ ਤਾਂ ਹੋਊਗੀ ਨਾ ਸ਼ਾਮ ਨੂੰ ਮੇਰੀ ਵੀ ਅੱਜ ਮੈਂ ਘਰੇ ਨਹੀਂ ਗਈ।
ਉਹ ਕੋਈ ਨਾ, ਮਾਂ ਪਿਓ ਕਿੰਨਾ ਮਰਜ਼ੀ ਸਖਤ ਹੋਵੇ, ਆਪਣੀ ਔਲਾਦ ਦੀ ਖੁਸ਼ੀ ਵਾਸਤੇ ਤਾਂ ਉਹਨੂੰ ਢਾਲਣਾ ਹੀ ਪੈਂਦਾ। ਨਾਲੇ ਤੈਨੂੰ ਇੱਕ ਗੱਲ ਹੋਰ ਕਹਿਣਾ, ਉਹ ਆ ਨਾ ਕੰਮ ਵਾਲੀ ਸੀ ਜਿਹੜੀ ਆਪਣੀ, ਉਹ ਨਾ ਯਾਰ ਦੋ ਤਿੰਨ
ਮੰਮੀ, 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 ਮਾਂ ਤੁਸੀਂ? ਮੰਮੀ।
ਸਤਿ ਸ਼੍ਰੀ ਅਕਾਲ।
ਮਾਂ, ਮਾਂ, ਮੈਂ ਬਸ ਤੇਰੇ ਕੋਲ ਆਉਣਾ ਹੀ ਸੀ ਮਾਂ।
ਤੈਨੂੰ ਮਾੜੀ ਮੋਟੀ ਸ਼ਰਮ ਹੈਗੀ ਹੈ? ਸ਼ਰਮ ਹੈਗੀ ਤੈਨੂੰ ਮਾੜੀ ਮੋਟੀ?
ਓ ਮੰਮੀ।
ਮੇਰਾ ਗਲਾ ਘੁੱਟ ਦੇ, ਮੇਰਾ ਗਲਾ ਘੁੱਟ ਦੇ, ਮਾਰ ਦੇ ਪਹਿਲਾਂ ਮੈਨੂੰ। ਤੇਰੀ ਆ ਸ਼ਕਲ ਦੇਖਣ ਤੋਂ ਪਹਿਲਾਂ ਮੈਨੂੰ ਮੌਤ ਕਿਉਂ ਨਹੀਂ ਆ ਗਈ? ਤੈਨੂੰ ਮੈਂ ਮਾਰ ਦੂੰ, ਸੱਚੀ ਵਿੱਚ ਹੀ ਮਾਰ ਦੂੰ ਤੈਨੂੰ ਮੈਂ।
ਮੰਮੀ,
ਪਤਾ ਮੈਨੂੰ ਸਭ ਤੋਂ ਵੱਡੀ ਗਲਤੀ ਤੇਰੀ ਆ, ਤੂੰ ਜ਼ਿੰਮੇਵਾਰ ਆ। ਮਸਾਂ ਪਾਲੀ ਤੀ ਮੇਰੀ ਧੀ ਮੈਂ ਕੱਲੀ ਨੇ, ਮੈਨੂੰ ਪਤਾ ਜਿਵੇਂ ਮੇਰੀ ਪਰਵਰਿਸ਼ ਕੀਤੀ ਸੀ, ਮੇਰਾ ਘਰ ਬਰਬਾਦ ਕਰਕੇ ਰੱਖਤਾ। ਤੂੰ ਹੁੰਦਾ ਕੌਣ ਹੈ ਕਰਨ ਵਾਲਾ?
ਉਹ ਮੰਮੀ, ਜੇ ਮੈਂ ਜ਼ਿੰਮੇਵਾਰ ਆ, ਜ਼ਿੰਮੇਵਾਰ ਤੁਸੀਂ ਵੀ ਹੋ। ਅਸੀਂ ਤਾਂ ਪਹਿਲਾਂ ਤੁਹਾਨੂੰ ਕਿਹਾ ਸੀਗਾ ਵੀ ਸਾਡਾ ਵਿਆਹ ਕਰ ਦਿਓ, ਪਰ ਤੁਸੀਂ ਤਾਂ ਸਾਫ਼ ਮਨਾ ਕਰਤਾ ਸੀ। ਹੋਰ ਅਸੀਂ ਕੀ ਕਰਦੇ?
ਹਾਂ ਮੰਮੀ, ਇਹ ਸਹੀ ਕਹਿੰਦੇ ਨੇ, ਤੁਸੀਂ ਸਾਡੀ ਇੱਕ ਨਹੀਂ ਸੁਣੀ। ਮੈਂ ਤੁਹਾਨੂੰ ਕਿਹਾ ਤਾਂ ਸੀ, ਦੱਸੋ ਇਹਦੇ ਘਰੇ ਕਿਸ ਚੀਜ਼ ਦੀ ਕਮੀ ਆਗੀ? ਮੈਂ ਇਹਦੇ ਨਾਲ ਬਹੁਤ ਖੁਸ਼ ਹਾਂ। ਬਸ ਮੈਂ ਜੋ ਕਰ ਲਿਆ, ਫੈਸਲਾ ਮੇਰਾ ਜੋ ਸੀ ਉਹ ਮੈਂ ਕਰਤਾ। ਅੱਜ ਤੋਂ ਬਾਅਦ ਜੇ ਤੁਸੀਂ ਵਰਤਣਾ ਨਾ ਵਰਤਣਾ ਉਹ ਤੁਹਾਡੀ ਮਰਜ਼ੀ ਆ, ਪਰ ਮੈਂ ਇਸੇ ਘਰ 'ਚ ਰਹੂੰਗੀ।
ਠੀਕ ਹੈ, ਤੂੰ ਸਹੀ, ਮੈਂ ਗਲਤ ਆ। ਜਿੱਦਣ ਤੇਰਾ ਜਨਮ ਹੋਇਆ ਸੀ ਨਾ, ਤੇਰੇ ਪਿਓ ਨੇ ਇੱਕ ਮੁੰਡਾ ਚਾਹੀਦਾ ਸੀ। ਮੈਂ ਉਸ ਦਿਨ ਉਹਨੂੰ ਕਿਹਾ ਸੀ ਵੀ ਮੇਰਾ ਪੁੱਤ ਨਹੀਂ, ਮੇਰੀ ਧੀ ਆ ਇਹ, ਮੈਨੂੰ ਪੁੱਤ ਦੀ ਲੋੜ ਨਹੀਂ, ਮੈਨੂੰ ਧੀ ਦੀ ਲੋੜ ਆ। ਪਰ ਅੱਜ ਮੈਨੂੰ ਉਹਦੀ ਗਲਤੀ ਦਾ ਅਹਿਸਾਸ ਹੋਇਆ ਵੀ ਮੈਂ ਕਿੰਨੀ ਗਲਤ ਸੀ। ਜੇ ਮੇਰਾ ਪੁੱਤ ਹੁੰਦਾ ਨਾ, ਜਿਹੜੀ ਤੂੰ ਮੇਰੇ ਝਾਟੇ 'ਚ ਖੇਹ ਪਾਈ ਅੱਜ, ਸ਼ਾਇਦ ਉਹ ਨਾ ਪਾਉਂਦਾ। ਨਹੀਂ ਤੂੰ ਕਲ ਮੂੰਹੀ ਏ, ਮੈਨੂੰ ਪਤਾ ਹੁੰਦਾ ਮੈਂ ਤੇਰਾ ਜੰਮਦੀ ਦਾ ਗਲ ਘੋਟ ਦਿੰਦੀ, ਜਿਹੜੀ ਤੂੰ ਮੇਰੇ ਨਾਲ ਕਰੀ ਆ। ਤੂੰ ਮੈਨੂੰ ਕਿਤੇ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ ਹੈਗਾ। ਮਰ ਗਈ ਤੂੰ ਅੱਜ ਤੋਂ ਬਾਅਦ ਮੇਰੇ ਕੰਨੀਓ, ਮੈਂ ਤੇਰੇ ਕੰਨੀਓ ਮਰ ਗਈ। ਦੁੱਖ ਪਾਏਂਗੀ ਤੂੰ, ਤੂੰ ਸੁੱਖ ਨਹੀਂ ਪਾਉਂਦੀ। ਮੇਰਾ ਬੋਲ ਯਾਦ ਰੱਖੀ, ਮੇਰੇ ਸ਼ਰਾਪ ਲੱਗਣਗੇ ਤੈਨੂੰ। ਤੂੰ ਮੇਰਾ ਬੁਢਾਪਾ ਰੋਲਤਾ, ਤੂੰ ਮੈਨੂੰ ਕੱਲੀ ਛੱਡਾ, ਤੂੰ ਕੱਲੀ ਹੋ ਰਹੇਂਗੀ। ਮੇਰਾ ਬੋਲ ਯਾਦ ਰੱਖੀ ਤੂੰ।
ਉਹ ਕੋਈ ਨਾ ਮੰਮੀ, ਮੈਂ ਹੈਗਾ ਇਹਨੂੰ ਸਾਂਭਣ ਨੂੰ। ਅੱਜ ਤੋਂ ਬਾਅਦ ਇਹ ਮੇਰੀ ਅਮਾਨਤ ਆ ਗਈ। ਉਹ ਬੈਠ ਜੱਸੀ, ਤੂੰ ਐਵੇਂ ਨਾ ਯਾਰ ਫਿਕਰ ਕਰ। ਫੇਰ ਕੀ ਹੋਇਆ ਯਾਰ? ਉਹ ਤੂੰ ਰੋਨੀ ਕਾਹਤੋਂ ਆ? ਮੈਨੂੰ ਪਤਾ ਹੈਗਾ ਮੰਮੀ ਨੂੰ ਅਜੇ ਯਾਰ ਗੁੱਸਾ ਹੈਗਾ। ਕੋਈ ਨਾ, ਉਹ ਆਪਣੇ ਹੌਲੀ ਹੌਲੀ ਸਭ ਵਰਤਣ ਲੱਗ ਜਾਣਗੇ। ਇਹ ਸਾਰਿਆਂ ਨਾਲ ਹੀ ਹੁੰਦਾ ਹੁੰਦਾ ਗਾ।
ਮੈਂ ਤੈਨੂੰ ਕਿਹਾ ਸੀ ਨਾ ਵੀ ਮੇਰੀ ਮਾਂ ਨਾ ਬਹੁਤ ਬੁਰੀ ਆ, ਇਹ ਮੇਰੇ ਨਾਲ ਕਦੇ ਨਹੀਂ ਬੋਲਦੀ। ਬਸ ਅੱਜ ਤੋਂ ਬਾਅਦ ਮੈਨੂੰ ਪਤਾ ਮੇਰੀ ਮਾਂ ਕਦੇ ਨਹੀਂ ਵਰਤਦੀ ਮੇਰੇ ਨਾਲ। ਕਾਲੇ, ਹੁਣ ਤੂੰ ਨਾ ਮੇਰੇ ਨਾਲ ਐਂ ਕਰਦੀ, ਮੈਂ ਇਕੱਲੀ ਰਹਿ ਜੂੰਗੀ ਨਹੀਂ ਤਾਂ।
ਉਹ ਮੈਂ ਕਿਉਂ ਐਂ ਕਰੂੰਗਾ? ਜੇ ਮੈਂ ਐਂ ਕਰਨਾ ਹੁੰਦਾ ਮੈਂ ਤੇਰੇ ਨਾਲ ਵਿਆਹ ਹੀ ਕਿਉਂ ਕਰਾਉਣਾ ਦੱਸੀ? ਉਹ ਚਲ ਆਇਆ ਅੰਦਰ ਚੱਲ, ਉੱਥੇ ਖਾ ਪੀ ਲਾ ਹੋ ਜਾ। ਤੂੰ ਤਾਂ ਦੇਖੀ ਊਂ ਹੀ ਰੋਈ ਜਾਂਦੀ ਹੈਗੀ। ਚੱਲ ਉੱਠ, ਐ ਨਹੀਂ ਰੋਂਦੇ ਹੁੰਦੇ, ਅੱਜ ਦਾ ਸ਼ਗਨ ਵਾਲਾ ਦਿਨ ਹੈਗਾ।
ਓ ਜੱਸੀ।
ਹਾਂਜੀ।
ਮੈਂ ਕਹਿੰਦਾ ਸੀ ਤੈਨੂੰ, ਮੈਂ ਸ਼ਹਿਰ ਜਾ ਕੇ ਆਉਣਾ ਗਾ ਤੇ ਆ ਘਰ ਦਾ ਧਿਆਨ ਰੱਖੀ ਚੰਗਾ।
ਤੁਸੀਂ ਡੇਲੀ ਸਵੇਰੇ ਚੱਲ ਜਾਂਦੇ ਹੋ, ਸ਼ਾਮ ਨੂੰ ਆਉਣੇ ਹੋ।
ਉਹ ਯਾਰ ਕੋਈ ਕੰਮ ਹੁੰਦਾ ਤਾਂ ਹੀ ਜਾਂਦਾ ਗਾ, ਊਂ ਕਿਹਦਾ ਘਰ ਦਾ ਦਿਲ ਜਾਣ ਨੂੰ ਦੱਸ।
ਉਹ ਤਾਂ ਠੀਕ ਹੈ, ਆਉਂਦੇ ਹੋਏ ਸਬਜ਼ੀ ਲੈ ਆਇਓ।
ਕੋਈ ਨਾ, ਸਬਜ਼ੀ ਤਾਂ ਮੈਂ ਲੈ ਆਊਂ। ਮੈਂ ਤੈਨੂੰ ਐਂ ਕਹਿੰਦਾ ਜੀ, ਤੂੰ ਵੀ ਇੰਨੀ ਪੜ੍ਹੀ ਲਿਖੀ ਆ, ਕੋਈ ਜੌਬ ਜੂਬ ਤੇ ਲੱਗ ਜਾ।
ਜੌਬ ਤੇ ਲੱਗ ਜਾ?
ਉਹ ਮੈਂ
ਮੈਨੂੰ ਜੌਬ ਤੇ ਕੀ ਲੱਗਣ ਦੀ ਲੋੜ ਹੈ?
ਐਂ ਕਹਿੰਦਾ ਸੀ ਮੈਂ ਵੀ ਜੌਬ ਤੇ ਲੱਗ ਜਾਏਗੀ, ਤੇਰਾ ਵੀ ਦਿਨ ਵਧੀਆ ਲੰਘ ਜਾ ਕਰੂਗਾ ਤੇਰਾ ਘਰੇ।
ਮੇਰਾ ਤਾਂ ਨਾ ਵੈਸੇ ਵੀ ਘਰੇ ਦਿਨ ਵਧੀਆ ਲੰਘਦਾ ਹੈ ਜੀ।
ਅੱਛਾ।
ਹਾਂ।
ਚੱਲ ਕੋਈ ਗੱਲ ਨਹੀਂ ਹੈਗੀ, ਚੱਲ ਚੰਗਾ ਮੈਂ ਜਾਨਾ, ਜੇ ਕੋਈ ਬਾਹਰ ਆਇਆ ਹੋਇਆ ਵੀ ਗੇਟ ਨਾ ਖੋਲੀ ਚੰਗਾ।
ਠੀਕ ਹੈ, ਨਹੀਂ ਖੋਲਦੀ।
ਹਾਂ, ਮਾੜਾ ਦਿਨ ਚੱਲ ਰਹੇ ਨੇ ਹੁਣ।
ਠੀਕ ਹੈ। ਓਹੋ, ਬੱਦਲਵਾਈ ਜੀ ਹੋਈ ਪਈ ਆ, ਪਹਿਲਾਂ ਕੱਪੜੇ ਲਾ ਲਾਂ ਫੇਰ ਹੀ ਲਾਉਣੀ ਆ ਗੇਟ।
ਉਹ ਕਾਲੇ, ਕਾਲਾ ਹੈਗਾ ਜੀ?
ਨਹੀਂ ਜੀ, ਉਹ ਤਾਂ ਘਰੇ ਨਹੀਂ ਹੈਗੇ। ਕੌਣ ਜੀ ਤੁਸੀਂ?
ਮੈਂ ਮਕਾਨ ਮਾਲਕ ਜੀ।
ਮਕਾਨ ਮਾਲਕ? ਕਾਹਦੇ ਮਕਾਨ ਮਾਲਕ?
ਆਹ ਘਰ ਜੀ 'ਚ ਤੁਸੀਂ ਰਹੀ ਜਾਂਦੇ ਹੋ, ਇਹ ਮੇਰਾ ਹੈਗਾ। ਮੈਂ ਕਿਰਾਏ ਤੇ ਦਿੱਤਾ ਹੋਇਆ ਕਾਲੇ ਨੂੰ, ਇੱਕ ਸਾਲ ਹੋ ਗਿਆ, ਕੋਈ ਉਹਨੇ ਪੈਸੇ ਵੀ ਨਹੀਂ ਦਿੱਤਾ ਹੈਗਾ ਕਿਰਾਏ ਦਾ। ਇਹ ਘਰ ਮੇਰਾ ਹੈ ਜਿਹ 'ਚ ਤੁਸੀਂ ਰਹਿ ਰਹੇ ਹੋ। ਕਾਲੇ ਨੇ ਨਾ ਮੈਨੂੰ ਸਾਲ ਹੋ ਗਿਆ ਕਿਰਾਇਆ ਦਿੱਤਾ। ਕਦੇ ਕਹਿੰਦਾ ਨਾ ਮੇਰੇ ਘਰ ਵਾਲੀ ਬਿਮਾਰ ਹੈ, ਕਦੇ ਕੋਈ ਬਹਾਨਾ ਲਾ ਦਿੰਦਾ।
ਇਹ ਤੁਸੀਂ ਕੀ ਬੋਲੀ ਜਾਂਦੇ ਹੋ? ਇਹ ਤਾਂ ਘਰ ਸਾਡਾ ਆਪਣਾ ਹੈ।
ਉਹ ਕੋਈ ਆਪਣਾ ਨਹੀਂ, ਮੇਰਾ ਘਰ ਹੈ। ਹੋਰ ਤਾਂ ਹੋਰ ਸਾਰਾ ਸਮਾਨ ਵੀ ਮੇਰਾ ਹੈ।
ਸਮਾਨ ਵੀ ਤੁਹਾਡਾ? ਤੁਸੀਂ ਇਹ ਕੀ ਬੋਲੀ ਜਾਂਦੇ ਹੋ? ਤੁਸੀਂ ਝੂਠ ਬੋਲ ਰਹੇ ਹੋ। ਮੈਨੂੰ ਕਾਲੇ ਨੇ ਦੱਸਿਆ ਵੀ ਇਹ ਘਰ ਉਹਦਾ ਗਾ।
ਉਹ ਨਹੀਂ ਮੈਨੂੰ ਪਤਾ ਕਾਲੇ ਨੇ ਤੁਹਾਨੂੰ ਕੀ ਕਹਿਤਾ। ਉਹਦਾ ਘਰ ਘੁਰ ਕੁਛ ਨਹੀਂ ਹੈਗਾ, ਉਹਦਾ ਸਿਰੇ ਦਾ ਮਲੰਗ ਆ। ਇੱਕ ਸਾਲ ਹੋ ਗਿਆ ਉਹਨੇ ਕਿਰਾਇਆ ਨਹੀਂ ਦਿੱਤਾ। ਮੈਂ ਤੁਹਾਨੂੰ ਸਿਰਫ 4 ਦਿਨ ਦਿੰਦਾ, ਮੇਰਾ ਘਰ ਖਾਲੀ ਕਰ ਦਿਓ ਜਾਂ ਮੇਰਾ ਕਿਰਾਇਆ ਦੇ ਦਿਓ।